ਹਾਂਜੀ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। Welcome back to my YouTube channel. ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ, ਅੱਜ ਵਿਸਾਖੀ ਆ ਤੇ ਵਿਸਾਖੀ ਦਾ ਮੇਲਾ ਸਾਰੇ ਦੇਖਣ ਜਾ ਰਹੇ ਆ। ਤੇ ਮੇਰੇ ਹਸਬੈਂਡ ਗਏ ਹੋਏ ਸੀਗੇ ਡਿਊਟੀ ਤੇ, ਉਹਨਾਂ ਨੂੰ ਥੋੜਾ ਜਿਹਾ ਟਾਈਮ ਲੱਗ ਗਿਆ, ਲੇਟ ਹੋ ਗਏ। ਤੇ ਹੁਣ ਅਸੀਂ ਜਾ ਰਹੇ ਸੀਗੇ ਮੇਰੀ ਭੂਆ ਕੇ ਪਿੰਡ, ਤੇ ਉੱਥੇ ਮੇਲਾ ਵੀ ਲੱਗਦਾ। ਤੇ ਬਾਕੀ ਅਸੀਂ ਜਾ ਕੇ ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਹਾਂਜੀ, ਚੈੱਕ ਕਰੋ ਵਿਊ, ਦੱਸੋ ਕਮੈਂਟ 'ਚ ਅਸੀਂ ਕਿੱਥੇ ਆ। ਲੋਕੇਸ਼ਨ ਦੇਖੋ ਕਿੰਨੀ ਸੋਹਣੀ ਹੈ ਨਾ।
ਮੱਛੀਆਂ
ਹਮ
ਪੂਰੇ ਮੱਛੀਆਂ
ਇੱਥੇ ਬੈਠ ਕੇ ਨਾ ਮਨ ਬਹੁਤ ਸ਼ਾਂਤ ਹੁੰਦਾ ਹੈ। ਬੈਠ ਕੇ ਵੇਖੋ ਕਰੇ। ਬਾਹਲੀ ਘੈਂਟ ਲੋਕੇਸ਼ਨ ਹੈ ਇੱਥੇ ਵੀਡੀਓ ਬਣਾਉਣੀ ਹੋਵੇ ਤਾਂ ਨਾ। ਇਹ ਝੀਲਾਂ ਹੀ ਆ ਨਾ, ਹਨਾ?
ਹਾਂ,
ਹਮ
ਬੰਦੇ ਆਏ ਨਹੀਂ ਕਦੇ?
ਆਈ ਸੀ ਇੱਕ ਵਾਰੀ, ਬਹੁਤ ਟਾਈਮ ਹੋ ਗਿਆ, ਕਾਲਜ ਟਾਈਮ ਆਈ ਸੀ।
ਤੇ ਨਾਂ ਤਾਂ ਸੁਣਿਆ ਹੀ ਹੋਊਗਾ।
ਹਮ ਇੱਥੇ ਹੀ ਹੁੰਦੀਆਂ ਸੀ ਉੱਤਾਂ ਕਿਸ਼ਤੀਆਂ।
ਅਗਲੀ ਚ
ਅਗਲੀ ਚ ਇੱਧਰ ਦੇਖੋ ਕਿਸ਼ਤੀਆਂ ਸਾਹਮਣੇ, ਵਿਊ ਚੈੱਕ ਕਰੋ ਕਿੰਨਾ ਸੋਹਣਾ ਹਨਾ। ਵਾਓ, ਆ ਜਾਓ, ਰੁਕਣਾ ਤਾਂ ਇੱਥੇ ਇੱਥੇ ਹੀ ਲਾ ਲੈਨੇ ਚੁੱਭੀ ਇੱਕ। ਅੱਛਾ, ਯਾਦ ਆਈ ਜਾਂਦਾ। ਇਹ ਕਹਿੰਦਾ ਅਸੀਂ ਇੱਥੇ ਆਏ ਸੀ, ਮੈਨੂੰ ਯਾਦ ਆਈ ਜਾਂਦਾ। ਬੜੀ ਘੈਂਟ ਲੋਕੇਸ਼ਨ ਆ ਨਾ ਇੱਥੇ। ਵਿਊ ਚੈੱਕ ਕਰੋ ਕਿੰਨਾ ਸੋਹਣਾ ਆ ਰਿਹਾ ਨਾ। ਇੱਥੋਂ ਸਟਾਰਟ ਹੁੰਦੀ ਹੈ ਬੋਟਿੰਗ। ਲੱਗਿਆ ਜੀ ਸਾਰਿਆਂ ਨੇ ਜੂਸ ਪੀਣ। ਬਈ ਗਰਮੀ ਬਹੁਤ ਆ, ਗਰਮੀ ਬਹੁਤ ਆ।
ਥੋੜੀ ਬਈ ਯਾਰ ਥੋੜਾ ਜਿਹਾ।
ਅੱਖਾਂ 'ਚ ਮੱਛਰ ਦੱਸੋ ਪਹਿਲਾਂ ਕਿੰਨਾ ਕੁ ਵੜਿਆ।
ਉਰੇ ਆ ਸਰਗੁਣ।
ਪੋਲੇ ਨਾ ਭੈੜੀ ਹੋਈ ਹੈ।
ਉਹ ਵਿਚਾਰਾ ਕੱਢੀ ਜਾਂਦਾ ਹਜੇ ਦੇਖ ਦੇਖ ਕੇ, ਭਾਲ ਭਾਲ ਕੇ।
ਉਹ ਅੱਛਾ, ਸਰਗੁਣ ਦਾ ਸਰਗੁਣ ਉਰੇ ਆ ਓਏ।
ਸਰਗੁਣ ਉਰੇ ਆ ਓਏ।
ਉਹ ਲੱਗਦੀ ਹੈ ਨਾ ਓਏ।
ਹੂੰ, ਸੰਗ ਦੀ ਵਾਲਾ ਉਹ।
ਆ ਗਏ ਉਹ।
ਅਸੀਂ ਖਾਣ ਲੱਗੇ ਸੀ ਗੋਲ ਗੱਪੇ, ਮੈਂ ਤਾਂ ਖਾ ਕੇ ਕਰ ਗਈ ਬਸ, ਢਿੱਡ ਪੂਰਾ ਫੁੱਲ ਹੋ ਗਿਆ। ਬਸ ਹੋ ਗਈ।
ਬਸ ਹੋ ਗਈ ਜਮਾ, ਬਸ ਆ ਗਈ।
ਆਏ ਤਾਂ ਮੋਟੇ ਦੀ ਵੀ ਬਸ ਹੋ ਗਈ।
ਮੇਰੀ ਬੱਸ ਨਹੀਂ ਹੋਈ, ਖਾਣਾ ਬਾਹਲਾ ਕੁਛ।
ਮੈਂ ਲੱਗ ਕੇ ਮੈਂ ਜਦ ਤੱਕ
ਹੂੰ, ਵਿਨਰ ਵਿਨਰ। ਇਹ ਸੁੱਕੀ ਜੀ ਤਾਂ ਹੈਗੀ ਆ, ਗੋਲ ਗੱਪੇ ਵਾਲੇ ਖਾਂਦੀ ਆ।
ਕਿੱਥੇ?
ਆਹ ਦੇਖੋ, ਡੇਢ ਸੌ ਦੇ ਖਾ ਕੇ ਆਇਆ ਕੱਲਾ।
ਉਹ ਚਾਰ ਗੋਲ ਗੱਪੇ ਮਸਾ ਖਾਦੇ ਨੇ ਚੱਪਲ।
ਸੈੱਟ ਕਰੀ ਜਾਂਦੀ ਆ।
ਤੁਸੀਂ ਕਿੰਨੇ ਖਾਦੇ ਆ?
ਮੈਂ ਤੁਹਾਡੇ ਤੋਂ ਵੱਧ ਖਾ ਗਿਆ।
ਕਿੰਨੇ ਖਾ ਗਏ ਤਾਂ ਵੀ?
ਮੈਂ ਅੱਠ,
ਇੰਨੇ ਬਾਹਲੇ, ਅੱਠ ਥੋੜੇ ਹੈਗੇ ਨਾ ਵੀ, ਜ਼ਿਆਦਾ ਖਾ ਕੇ ਦਿਖਾ ਹੈ।
ਤੂੰ ਤਾਂ ਤਿੰਨ ਖਾਦੇ ਆ।
ਹਾਂ,
ਆਪ ਤਿੰਨ ਖਾਦੇ, ਦੂਜਿਆਂ ਨੂੰ ਕੀ ਹੁੰਦੀ ਹੈ?
ਮੈਂ ਕਿੰਨੇ ਖਾਦੇ ਆ?
ਤਿੰਨ।
ਤਿੰਨ ਨਹੀਂ ਖਾਦੇ, ਚਾਰ ਖਾਦੇ ਆ।
ਤੇ ਫੇਰ ਇੱਕ ਵੱਧ ਹੀ ਹੈ
ਇੱਕ ਵੱਧ ਫਿਰ ਇੱਕ ਨੂੰ ਨਾ।
ਤੇ ਤੂੰ ਅੱਠ ਖਾ ਲਾ, ਉਹੀ ਬਹੁਤਾ।
ਹੂੰ, ਬਸ ਬਸ, ਇੰਨੇ ਹੀ ਬਹੁਤ ਆ
ਰੋਣ ਲੱਗ ਜਾਂਦੀ ਹੈ।
ਬਈ। ਹੁਣ ਰੋਟੀ ਰੋਟੀ ਵੀ ਖਾਣੀ ਆ, ਬਸ ਕਰੋ ਮੈਡਮ ਜੀ।
ਮੈਨੂੰ ਕੋਲ ਆਪਣਾ ਬਣਿਆ ਪਿਆ ਮੈਨੂੰ।
ਬਸ ਦਸ ਖਾ ਗਈ, ਬੱਲੇ। ਰੁਪਿੰਦਰ, ਤੂੰ ਕਿੰਨੇ ਖਾਦੇ ਫਿਰ?
ਮੈਂ ਤਾਂ ਵੀਹ ਰੁਪਏ ਖਾਦੇ ਜੀ।
ਬਸ ਚਾਰ ਕੀ ਖਾਦੇ ਨਾ।
ਹਾਂ, ਆਏ ਵੀ ਪੰਜ ਛੇ ਆਏ ਸੀ।
ਹੂੰ, ਚੱਲੀਏ ਫਿਰ ਦੀਦੀ ਕੇ ਘਰੇ ਨਾ।
ਬਾਕੀ ਕਿਰਨ ਤੂੰ ਦੀਦੀ ਦੇ ਘਰੇ ਚਲੋ ਯਾਰ, ਚਲੋ।
ਚਲੋ ਆ ਚੱਲਦੇ ਆ, ਉਧਰ ਵੀ ਮਿਲੇ ਅੱਗੇ ਮਾੜਾ ਜਿਹਾ।
ਹੋਰ ਆ ਚਲੋ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ, ਅਸੀਂ ਭੂਆ ਕੇ ਪਿੰਡ ਆਏ ਹੋਏ ਸੀ ਤੇ ਛੋਟੇ ਛੋਟੇ ਬੱਚੇ ਨੇ ਇੱਥੇ, ਬਹੁਤ ਵਧੀਆ ਇਹਨਾਂ ਬਹੁਤ ਵਧੀਆ ਜੀ ਲੱਗਿਆ ਇੱਥੇ ਆ ਕੇ। ਤੇ ਦਿਖਾਉਣੇ ਤੁਹਾਨੂੰ ਅੱਗੇ ਪਿੰਡ ਦਾ ਮਾਹੌਲ। ਕੀ ਹੋ ਗਿਆ ਸਰਗਣ? ਓਏ ਮਨੀਤ, ਆਏ ਬੈਠੀ ਆ। ਕਿਹਨੇ ਮਾਰਿਆ
ਉਹ ਗੂੰਗੀ ਦੇ ਗੂੰਗੀ ਜੀ ਨੇ ਆ ਮਾਰੇ।
ਹੈ? ਕਿਹਨੇ ਮਾਰਿਆ?
ਗੂੰਗੀ ਜੀ ਨੇ।
ਕਿਹੜੀ ਗੂੰਗੀ ਜੀ ਨੇ?
ਆ ਹੇਠਾਂ ਬੁੱਲ ਪੱਟੀ ਜਾਂਦੀ ਹੈ ਜਿਹੜੀ।
ਇਹ ਗੂੰਗੀ ਹੈਗੀ ਹੈ?
ਆਹੋ ਜਿਹੜੀ ਇਹਦਾ ਰੋਜ਼ ਬੁੱਲ ਪੱਟਦੀ ਆ ਨਾਲੇ।
ਸਰਗੁਣ, ਗੂੰਗੀ ਹੈ ਤੂੰ? ਕਹਿੰਦੀ ਹਾਂ, ਕਹਿੰਦੀ ਹਾਂ ਮੈਂ ਬਹੁਤ ਹੀ, ਕਹਿੰਦੀ ਗੂੰਗੀ ਹੈ ਮੈਂ। ਹੈ ਗੂੰਗੀ ਹੈ ਨਾ? ਉਹ ਤਾਂ ਐ ਨਹੀਂ ਕਹਿੰਦੇ ਹੁੰਦੇ। ਦੇਖੋ, ਚੈੱਕ ਕਰੋ।
ਕਰਦਾ ਓਏ।
ਕੱਟਦਾ ਹੁਣ ਪਤਾ ਨਹੀਂ ਨਵਾਂ ਨੰਬਰ ਆ ਨਾ, ਦੁਬਾਰਾ ਫੇਰ ਲਾ। ਇਹ ਤਾਂ ਸੌਂ ਗਈ ਅੱਜ, ਨੰਨੇ ਮੁੰਨੇ ਬੱਚੇ।
ਨਾਗਿਨ ਡਾਂਸ ਦਿਖਾਈ ਹੈ, ਡਾਂਸ ਦਿਖਾਈ ਕਰਕੇ ਕਰਦੇ। ਹੂੰ
ਕਿੱਥੇ ਪੈਂਦੇ ਨਿਕਲਾਂਦੇ ਕਿਤੇ।
ਡਾਂਸ ਕਰਕੇ ਦਿਖਾਈ ਹੈ ਸਰਗਣ, ਐਨਕ ਡਾਂਸ ਕਰਕੇ ਦਿਖਾਈ। ਕਿੱਧਰ ਗਈ ਹੈ ਓਏ?
ਆਪਣੀ ਬਣੀ।
ਬਣ ਕੇ ਦਿਖਾਈ ਸਾਪਣੀ ਹੈ ਕਰਦੇ। ਸ਼ਰਮਾਉਂਦੀ ਵਾਲਾ ਇੱਕ ਤਾਂ ਕੁੜੀ, ਲੈ ਮੰਜੇ ਥੱਲੇ ਹੀ ਵੜ ਗਈ। ਐਨੇ ਤਾਂ ਚੱਬ ਕੱਢ ਦਿੰਦੀ ਆ ਨੱਚਣ ਵਾਲੇ। ਉਹਦੀ ਰਾਤ ਬਹੁਤ ਬੋਲੀਆਂ ਸੁਣਾਈਆਂ ਇਹਨੇ।
ਮਾੜੀ ਆਏ ਬਿਨਾ ਦੇਖਿਆ ਘੜੀਆਂ ਕਹਿੰਦਾ ਮਾੜੀ ਆ ਗਵਾਈ, ਪੈਸੇ ਪਿੱਛੇ ਜਿੰਦ ਗਵਾਉਣੀ ਕਾਹਦੀ ਆ ਵਡਿਆਈ ਦੋਸਤੋ, ਕਾਹਦੀ ਆ ਵਡਿਆਈ ਦੋਸਤੋ, ਕਾਹਦੀ ਆ ਵਡਿਆਈ ਦੋਸਤੋ, ਕਾਹਦੀ ਆ ਵਡਿਆਈ।
ਮਣ ਮਣ ਜੂਆਂ ਪੰਗਾ ਪੰਗਾ।
ਤਾਂ ਹੀ ਕਟਾ
ਉਹ ਮੂੰਹ ਕਿਵੇਂ ਕਰਦਾ?
ਖੁਰਕ ਦੀ ਤੂੰ ਹੁੰਨੀ ਹੈ,
ਕੇ ਆਂਦਾ, ਤਾਂ ਹੀ ਕਟਾ ਕੇ ਆਂਦਾ।
ਭਲਾ ਦੀ ਮੂੰਹ ਚ ਵੜ ਗਈ ਓਏ।
ਖੁਰਕ ਦੀ ਤੂੰ ਹੁੰਨੀ ਹੈ ਸਰ ਕੀ ਮੈਨੂੰ
ਵਾਹ, ਮੈਂ ਤਾਂ ਰਿਬੌਂਡ ਕਰਾਏ ਹੋਏ ਆ, ਇੱਕ ਵੀ ਜੂੰ ਨਹੀਂ ਰਹਿੰਦੀ।
ਮੈਨੂੰ ਕਹਿੰਦੀ ਮੈਨੂੰ ਚਿੱਚੜ ਲੱਗ ਗਿਆ ਸੀ ਇੱਕ ਦਿਨ ਸਿਰ ਤੇ।
ਬਸ।
ਚਿੱਚੜ ਲੱਗ ਗਿਆ ਸੀ ਸਿਰ ਤੇ ਉਹਦੇ,
ਨੰਨੇ ਮੁੰਨੇ ਬੱਚੇ।
ਚਿੱਚੜ ਲੱਗ ਗਿਆ ਸੀ ਨਾ ਸਿਰ ਤੇ ਤੇਰੇ।
ਮੈਂ ਬੁਲਾਇਆ ਤੁਹਾਨੂੰ? ਬੋਲਦੀ ਨਹੀਂ ਮੈਂ ਤੁਹਾਡੇ ਨਾਲ, ਮੈਂ ਬੋਲਦੀ ਨਹੀਂ ਤੁਹਾਡੇ ਨਾਲ।
ਮੈਂ ਬੁਲਾਇਆ ਫਿਰ ਉਹ ਬੋਲੀ ਜਾਂਦੀ ਹੈ।
ਆ ਸਾਡਾ ਖੋਪਾ ਗੁੱਟ ਨਾਲ।
ਹਾਂਜੀ, ਤੇ ਅਸੀਂ ਭੂਆ ਦੇ ਪਿੰਡ ਹਾਂਜੀ, ਤਾਂ ਅਸੀਂ ਵਾਪਸ ਘਰੇ ਆ ਗਏ ਸੀਗੇ ਤੇ ਹੁਣ ਜਾਣਾ ਤਾਂ ਸੀਗਾ ਵੈਸੇ ਅੱਜ ਹੀ, ਤੇ ਹੁਣ ਅਸੀਂ ਕੱਲ੍ਹ ਜਾ ਰਹੇ ਹਾਂ। ਅੱਜ ਥੋੜ੍ਹਾ ਜਿਹਾ ਕੈਂਸਲ ਹੋ ਗਿਆ ਜਾਣਾ, ਭੂਆ ਨੇ ਜਾਣ ਨਹੀਂ ਦਿੱਤਾ, ਉਹ ਕਹਿੰਦੀ ਨਹੀਂ ਜਾਣਾ ਅੱਜ। ਤੇ ਫਿਰ ਹਾਂਜੀ, ਕਿੱਦਾਂ ਲੱਗਿਆ ਮੇਰਾ ਵਲੌਗ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ। Thank you.